Welcome to Punjabi Job Studios Educational Channel.
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Punjabi Job Studios YouTube channel ਦੇ ਉੱਪਰ। ਅੱਜ ਦੀ update ਦੇ ਵਿੱਚ ਆਪਾਂ ਤੁਹਾਡੇ ਲਈ ਬੈਂਕ ਆਫ ਇੰਡੀਆ ਦੀ ਭਰਤੀ ਦੋ ਹਜ਼ਾਰ ਪੱਚੀ-ਛੱਬੀ ਦੀ ਸਾਰੀ ਜਾਣਕਾਰੀ ਲੈ ਕੇ ਆਏ ਹਾਂ। ਇਸ ਭਰਤੀ ਦੇ ਵਿੱਚ ਟੋਟਲ ਨੰਬਰ ਆਫ vacancies ਚਾਰ ਸੌ ਵੈਕੈਂਸੀਆਂ ਨੇ। ਕੀ ਹੋਵੇਗੀ ਇਸ ਭਰਤੀ ਨੂੰ ਅਪਲਾਈ ਕਰਨ ਦੀ ਲਾਸਟ ਡੇਟ? ਇਹ ਭਰਤੀ ਦਾ ਐਪਲੀਕੇਸ਼ਨ ਫਾਰਮ ਆਨਲਾਈਨ ਅਪਲਾਈ ਕਰਨਾ ਹੈ ਜਾਂ ਆਫਲਾਈਨ ਅਪਲਾਈ ਕਰਨਾ ਹੈ? ਇਸ ਭਰਤੀ ਦੇ ਵਿੱਚ ਕਿਹੜੀਆਂ-ਕਿਹੜੀਆਂ ਪੋਸਟਾਂ ਨੇ? ਕੀ ਐਜੂਕੇਸ਼ਨ ਕੁਆਲੀਫਿਕੇਸ਼ਨ ਰਹੇਗੀ ਅਤੇ ਕੀ ਇੰਨੀ ਏਜ ਲਿਮਿਟ ਰਹੇਗੀ ਇਸ ਭਰਤੀ ਦੇ ਲਈ? ਇਹ ਸਾਰੀਆਂ ਜਾਣਕਾਰੀਆਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜਾਵੇਗੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਨਵੇਂ ਸਰੋਤਿਆਂ ਨੂੰ ਬੇਨਤੀ ਆ ਵੀ ਜੇਕਰ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਨੋਟੀਫਿਕੇਸ਼ਨ ਔਨ ਕਰ ਲਿਓ ਜੀ ਅਤੇ ਇਸ ਵੀਡੀਓ ਨੂੰ ਹਾਈ ਪੁਆਇੰਟਸ ਦੇ ਕੇ ਆਪਣਾ ਸਪੋਰਟ ਜ਼ਰੂਰ ਦਿਓ ਜੀ। ਚਲੋ ਜੀ, ਬਿਨਾਂ ਕੋਈ ਦੇਰੀ ਕੀਤੇ ਆਪਾਂ ਵਧਦੇ ਹਾਂ ਵੀਡੀਓ ਦੇ ਵੱਲ ਅਤੇ ਵੇਖਦੇ ਹਾਂ ਸਾਰੀ ਜਾਣਕਾਰੀ। ਇਹ ਭਰਤੀ ਦਾ ਨੋਟੀਫਿਕੇਸ਼ਨ ਬੈਂਕ ਆਫ ਇੰਡੀਆ ਵੱਲੋਂ ਮਿਤੀ ਇੱਕ ਬਾਰਾਂ ਦੋ ਹਜ਼ਾਰ ਪੱਚੀ ਨੂੰ ਜਾਰੀ ਹੋਇਆ ਸੀ ਅਤੇ ਇਸ ਨੋਟੀਫਿਕੇਸ਼ਨ ਦੇ ਵਿੱਚ ਦੋ ਹਜ਼ਾਰ ਪੱਚੀ-ਛੱਬੀ ਸਾਲ ਦੇ ਲਈ ਅਪ੍ਰੈਂਟਿਸਸ ਦੀ ਡਿਮਾਂਡ ਕੀਤੀ ਗਈ ਹੈ। ਟੋਟਲ ਨੰਬਰ ਆਫ vacancies ਇਸ ਦੇ ਵਿੱਚ ਚਾਰ ਸੌ ਨੇ ਅਤੇ ਜੋ vacancies ਦੀ ਵੰਡ ਕੀਤੀ ਗਈ ਹੈ ਸਟੇਟ ਵਾਈਜ਼ ਅਤੇ ਕੈਟਾਗਰੀ ਵਾਈਜ਼, ਉਹ ਇਸ ਪ੍ਰਕਾਰ ਹੈ। ਅਸਾਮ ਦੇ ਵਿੱਚ ਟੋਟਲ ਦਸ ਵੈਕੈਂਸੀਆਂ ਨੇ, ਬਿਹਾਰ ਦੇ ਵਿੱਚ ਟੋਟਲ ਪੱਚੀ ਵੈਕੈਂਸੀਆਂ ਨੇ, ਗੋਆ ਦੇ ਵਿੱਚ ਪੰਜ ਵੈਕੈਂਸੀਆਂ ਨੇ, ਗੁਜਰਾਤ ਦੇ ਵਿੱਚ ਪੰਜਾਹ ਵੈਕੈਂਸੀਆਂ ਨੇ, ਝਾਰਖੰਡ ਦੇ ਵਿੱਚ ਪੰਤਾਲੀ ਵੈਕੈਂਸੀਆਂ ਨੇ, ਕਰਨਾਟਕਾ ਦੇ ਵਿੱਚ ਪੱਚੀ ਵੈਕੈਂਸੀਆਂ ਨੇ, ਕੇਰਲਾ ਦੇ ਵਿੱਚ ਪੰਜ ਵੈਕੈਂਸੀਆਂ ਨੇ, ਮੱਧ ਪ੍ਰਦੇਸ਼ ਦੇ ਵਿੱਚ ਪਚਵੰਜਾ ਵੈਕੈਂਸੀਆਂ ਨੇ, ਮਹਾਰਾਸ਼ਟਰ ਦੇ ਵਿੱਚ ਸੱਠ ਵੈਕੈਂਸੀਆਂ ਨੇ, ਦਿੱਲੀ ਦੇ ਵਿੱਚ ਦਸ ਵੈਕੈਂਸੀਆਂ ਨੇ, ਉੜੀਸਾ ਦੇ ਵਿੱਚ ਪੰਦਰਾਂ ਵੈਕੈਂਸੀਆਂ ਨੇ, ਪੰਜਾਬ ਦੇ ਵਿੱਚ ਪੰਜ ਵੈਕੈਂਸੀਆਂ ਨੇ, ਰਾਜਸਥਾਨ ਦੇ ਵਿੱਚ ਦਸ ਵੈਕੈਂਸੀਆਂ ਨੇ, ਤਮਿਲਨਾਡੂ ਦੇ ਵਿੱਚ ਦਸ ਵੈਕੈਂਸੀਆਂ ਨੇ, ਤ੍ਰਿਪੁਰਾ ਦੇ ਵਿੱਚ ਪੰਜ ਵੈਕੈਂਸੀਆਂ ਨੇ ਅਤੇ ਉੱਤਰ ਪ੍ਰਦੇਸ਼ ਦੇ ਵਿੱਚ ਵੀਹ ਵੈਕੈਂਸੀਆਂ ਨੇ। ਇਸ ਦੇ ਨਾਲ ਹੀ ਉੱਤਰਾਖੰਡ ਦੇ ਵਿੱਚ ਪੰਜ ਵੈਕੈਂਸੀਆਂ ਨੇ, ਵੈਸਟ ਬੰਗਾਲ ਦੇ ਵਿੱਚ ਚਾਲੀ ਵੈਕੈਂਸੀਆਂ ਨੇ। ਤਾਂ ਇਸ ਹਿਸਾਬ ਨਾਲ ਟੋਟਲ ਵੈਕੈਂਸੀਆਂ ਜੋ ਨੇ ਉਹ ਚਾਰ ਸੌ ਵੈਕੈਂਸੀਆਂ ਨੇ। ਗੱਲ ਕਰੀਏ ਆਪਣੇ ਪੰਜਾਬ ਦੀ ਤਾਂ ਪੰਜਾਬ ਦੇ ਵਿੱਚ ਲੁਧਿਆਣਾ ਦੇ ਵਿੱਚ ਐਸਸੀ ਦੀ ਇੱਕ vacancy ਹੈ, ਐਸਟੀ ਦੀ ਕੋਈ vacancy ਨਹੀਂ ਹੈ, O B C ਦੀ ਇੱਕ vacancy ਹੈ, E W S ਲਈ ਕੋਈ vacancy ਰਿਜ਼ਰਵ ਨਹੀਂ ਹੈ ਅਤੇ ਜਨਰਲ ਦੀਆਂ ਤਿੰਨ ਵੈਕੈਂਸੀਆਂ ਨੇ। ਤਾਂ ਟੋਟਲ ਨੰਬਰ ਆਫ vacancies Punjab ਦੇ ਵਿੱਚ ਲੁਧਿਆਣਾ ਦੀਆਂ ਹੀ ਨੇ ਅਤੇ ਇਹਦੇ ਟੋਟਲ ਨੰਬਰ ਆਫ vacancies ਪੰਜ ਨੇ। ਐਜੂਕੇਸ਼ਨ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਘੱਟੋ ਘੱਟ ਗ੍ਰੈਜੂਏਸ਼ਨ ਮੰਗੀ ਗਈ ਹੈ। ਕਿਸੇ ਵੀ ਫੀਲਡ ਦੇ ਵਿੱਚ ਤੁਹਾਡੀ ਗ੍ਰੈਜੂਏਸ਼ਨ ਕੀਤੀ ਹੋਣੀ ਚਾਹੀਦੀ ਹੈ ਅਤੇ ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਤੁਹਾਡੀ ਜੋ ਗ੍ਰੈਜੂਏਸ਼ਨ ਦੀ ਡਿਗਰੀ ਹੈ ਉਹ ਮਿਤੀ ਇੱਕ ਚਾਰ ਦੋ ਹਜ਼ਾਰ ਇੱਕੀ ਤੋਂ ਲੈ ਕੇ ਇੱਕ ਬਾਰਾਂ ਦੋ ਹਜ਼ਾਰ ਪੱਚੀ ਦੇ ਵਿਚਕਾਰ ਹੀ ਹੋਣੀ ਚਾਹੀਦੀ ਹੈ। ਉਮਰ ਸੀਮਾ ਇਸ ਭਰਤੀ ਦੇ ਲਈ ਵੀਹ ਸਾਲ ਘੱਟੋ ਘੱਟ ਰੱਖੀ ਗਈ ਹੈ ਅਤੇ ਵੱਧ ਤੋਂ ਵੱਧ ਅਠਾਈ ਸਾਲ ਹੋਣੀ ਚਾਹੀਦੀ ਹੈ, ਯਾਨੀ ਕਿ ਤੁਹਾਡਾ ਜਨਮ ਦੋ ਬਾਰਾਂ ਉੱਨੀ ਸੌ ਸਤਾਨਵੇਂ ਤੋਂ ਪਹਿਲਾਂ ਦਾ ਨਾ ਹੋਵੇ ਅਤੇ ਇੱਕ ਬਾਰਾਂ ਦੋ ਹਜ਼ਾਰ ਪੰਜ ਤੋਂ ਬਾਅਦ ਦਾ ਨਾ ਹੋਵੇ, ਮਤਲਬ ਕਿ ਤੁਹਾਡਾ ਜਨਮ ਇਹਨਾਂ ਦੋਨਾਂ ਮਿਤੀਆਂ ਦੇ ਵਿਚਕਾਰ ਦਾ ਹੋਵੇ। ਇਸ ਦੇ ਵਿੱਚ ਏਜ ਰਿਲੈਕਸੇਸ਼ਨ ਇਸ ਪ੍ਰਕਾਰ ਮਿਲੇਗੀ। ਐਸਸੀ ਐਸਟੀ ਨੂੰ ਪੰਜ ਸਾਲ ਤੱਕ ਦੀ ਏਜ ਰਿਲੈਕਸੇਸ਼ਨ ਮਿਲੇਗੀ, O B C classes non creamy layer ਨੂੰ ਤਿੰਨ ਸਾਲ ਤੱਕ ਦੀ ਅਤੇ ਪਰਸਨ ਵਿਦ ਡਿਸੇਬਿਲਿਟੀ ਨੂੰ ਦਸ ਸਾਲ ਤੱਕ ਦੀ ਏਜ ਰਿਲੈਕਸੇਸ਼ਨ ਮਿਲੇਗੀ ਇਸ ਦੇ ਵਿੱਚ। ਹੁਣ ਆ ਗਈ ਗੱਲ ਜੀ ਸਿਲੈਕਸ਼ਨ ਪ੍ਰੋਸੈਸ ਦੀ, ਤਾਂ ਸਿਲੈਕਸ਼ਨ ਪ੍ਰੋਸੈਸ ਦੇ ਵਿੱਚ ਇਸ ਦੇ ਵਿੱਚ ਦੋ ਐਗਜ਼ਾਮ ਹੋਣਗੇ ਤੁਹਾਡੇ। ਇੱਕ ਆਨਲਾਈਨ ਰਿਟਨ ਟੈਸਟ ਹੋਵੇਗਾ ਅਤੇ ਦੂਸਰਾ ਜੋ ਹੋਵੇਗਾ ਉਹ ਲੋਕਲ ਲੈਂਗੁਏਜ ਟੈਸਟ ਹੋਵੇਗਾ। ਲੋਕਲ ਲੈਂਗੁਏਜ ਟੈਸਟ ਦਾ ਮਤਲਬ ਹੈ ਕਿ ਜਿਹੜੇ ਸਟੇਟ ਦੇ ਲਈ ਤੁਸੀਂ ਅਪਲਾਈ ਕਰ ਰਹੇ ਹੋ, ਉਸ ਸਟੇਟ ਦੀ ਜੋ ਲੋਕਲ ਲੈਂਗੁਏਜ ਹੈ, ਉਸ ਦਾ ਤੁਹਾਡਾ ਐਗਜ਼ਾਮ ਲਿੱਤਾ ਜਾਵੇਗਾ। ਜਿਵੇਂ ਕਿ ਤੁਸੀਂ ਪੰਜਾਬ ਸਟੇਟ ਦੇ ਲਈ ਅਪਲਾਈ ਕਰ ਰਹੇ ਹੋ, ਤਾਂ ਤੁਹਾਡਾ ਇੱਕ ਪੰਜਾਬੀ ਦਾ ਪੇਪਰ ਲਿੱਤਾ ਜਾਵੇਗਾ ਤੇ ਜੇਕਰ ਤੁਸ ਤੁਹਾਡੀ ਦਸਵੀਂ ਜਾਂ ਬਾਰ੍ਹਵੀਂ ਕਲਾਸ ਦੇ ਵਿੱਚ ਪੰਜਾਬੀ ਦਾ ਸਬਜੈਕਟ ਕਲੀਅਰ ਕੀਤਾ ਹੋਇਆ ਹੈ, ਤਾਂ ਤੁਹਾਡਾ ਇਹ ਜੋ ਲੋਕਲ ਲੈਂਗੁਏਜ ਦਾ ਟੈਸਟ ਹੈ, ਇਹ ਨਹੀਂ ਹੋਵੇਗਾ। ਹਾਂ, ਅਗਰ ਤੁਸੀਂ ਕਿਸੇ ਅਦਰ ਸਟੇਟ ਦੇ ਲਈ ਅਪਲਾਈ ਕਰ ਰਹੇ ਹੋ, ਜਿਸ ਵੀ ਸਟੇਟ ਦੇ ਲਈ, ਤਾਂ ਉਸ ਦੇ ਲਈ ਤੁਹਾਡਾ ਦਸਵੀਂ ਜਾਂ ਬਾਰ੍ਹਵੀਂ ਦੇ ਵਿੱਚ ਉਹ ਸਟੇਟ ਦੀ ਲੈਂਗੁਏਜ ਦਾ ਪੇਪਰ ਕਲੀਅਰ ਕੀਤਾ ਹੋਇਆ ਹੋਣਾ ਜ਼ਰੂਰੀ ਹੈ। ਜੇਕਰ ਦਸਵੀਂ ਜਾਂ ਬਾਰ੍ਹਵੀਂ ਦੇ ਵਿੱਚ ਉਹ ਸਟੇਟ ਦੀ ਲੋਕਲ ਲੈਂਗੁਏਜ ਦਾ ਸਬਜੈਕਟ ਤੁਹਾਡਾ ਕਲੀਅਰ ਨਹੀਂ ਕੀਤਾ ਹੋਇਆ ਹੈ ਜਾਂ ਤੁਹਾਡਾ ਨਹੀਂ ਰੱਖਿਆ ਹੋਇਆ ਹੈ, ਤਾਂ ਤੁਹਾਨੂੰ ਇਹ ਲੋਕਲ ਲੈਂਗੁਏਜ ਟੈਸਟ ਦੇਣਾ ਪਵੇਗਾ। ਇਹ ਜੋ ਅਪ੍ਰੈਂਟਿਸਸ਼ਿਪ ਟ੍ਰੇਨਿੰਗ ਦਾ ਪੀਰੀਅਡ ਹੈ, ਇਹ ਘੱਟੋ ਘੱਟ ਇੱਕ ਸਾਲ ਤੱਕ ਦਾ ਹੋਵੇਗਾ ਅਤੇ ਇਸ ਤੋਂ ਬਾਅਦ ਤੁਹਾਡਾ ਕੰਮ ਕਰਨ ਦਾ ਤਰੀਕਾ ਦੇਖ ਕੇ ਤੁਹਾਨੂੰ ਉੱਥੇ ਹੀ ਪੱਕਾ ਕਰ ਲਿੱਤਾ ਜਾਵੇਗਾ। ਟ੍ਰੇਨਿੰਗ ਦੇ ਦੌਰਾਨ ਤੁਹਾਨੂੰ ਜੋ ਮਾਣ ਭੱਤਾ ਹੈ, ਉਹ ਤੇਰਾਂ ਹਜ਼ਾਰ ਰੁਪਏ ਪ੍ਰਤੀ ਮਹੀਨਾ ਦਿੱਤਾ ਜਾਵੇਗਾ, ਜਿਵੇਂ ਕਿ ਪਚਾਸੀ ਸੌ ਰੁਪਏ ਤਾਂ bank ਵੱਲੋਂ ਮਿਲੇਗਾ ਤੁਹਾਨੂੰ ਅਤੇ ਪੰਤਾਲੀ ਸੌ ਰੁਪਏ ਤੁਹਾਨੂੰ ਭਾਰਤ ਸਰਕਾਰ ਵੱਲੋਂ ਤੁਹਾਡੇ ਅਕਾਊਂਟ ਦੇ ਵਿੱਚ ਆਇਆ ਕਰਨਗੇ। ਤਾਂ ਇਸ ਇਸ ਹਿਸਾਬ ਨਾਲ ਟੋਟਲ ਜੋ ਮਾਣ ਭੱਤਾ ਹੈ, ਤੁਹਾਨੂੰ ਤੇਰਾਂ ਹਜ਼ਾਰ ਰੁਪਏ ਪ੍ਰਤੀ ਮਹੀਨਾ ਮਿਲੇਗਾ। ਇਸ ਦੇ ਵਿੱਚ ਜੋ ਤੁਹਾਡਾ ਆਨਲਾਈਨ ਐਗਜ਼ਾਮ ਹੋਣਾ ਹੈ, ਉਸ ਦਾ ਜੋ ਸਿਲੇਬਸ ਹੈ, ਉਹ ਇਸ ਪ੍ਰਕਾਰ ਰਹੇਗਾ। ਜਨਰਲ ਜਾਂ ਫਾਈਨੈਂਸ਼ੀਅਲ ਅਵੇਅਰਨੈਸ ਦੇ ਟੋਟਲ ਨੰਬਰ ਆਫ ਕੁਐਸਚਨਸ ਜੋ ਹੋਣਗੇ, ਉਹ ਪੱਚੀ ਹੋਣਗੇ ਅਤੇ ਮੈਕਸਿਮਮ ਮਾਰਕਸ ਪੱਚੀ ਨੰਬਰਾਂ ਦਾ ਹੋਵੇਗਾ। ਇੰਗਲਿਸ਼ ਲੈਂਗੁਏਜ ਦਾ ਜੋ ਟੈਸਟ ਹੈ, ਉਸ ਦੇ ਵੀ ਪੱਚੀ ਨੰਬਰ ਹੋਣਗੇ ਅਤੇ ਪੱਚੀ ਨੰਬਰਾਂ ਦਾ ਐਗਜ਼ਾਮ ਹੋਵੇਗਾ। ਕੁਆਂਟੀਟੇਟਿਵ ਐਂਡ ਰੀਜ਼ਨਿੰਗ ਐਪਟੀਟਿਊਡ, ਇਸ ਦੇ ਵੀ ਪੱਚੀ ਕੁਐਸਚਨਸ ਹੋਣਗੇ ਪੱਚੀ ਨੰਬਰਾਂ ਦੇ ਅਤੇ ਕੰਪਿਊਟਰ ਨੌਲੇਜ ਪੱਚੀ ਨੰਬਰਾਂ ਦੇ ਹੋਣਗੇ, ਪੱਚੀ ਕੁਐਸਚਨਸ। ਤਾਂ ਟੋਟਲ ਟੋਟਲ ਜੋ ਹੋਵੇ ਉਹ ਸੌ ਕੁਐਸਚਨ ਸੌ ਨੰਬਰਾਂ ਦੇ ਹੋਣਗੇ ਅਤੇ ਜੋ ਤੁਹਾਨੂੰ ਸਮਾਂ ਮਿਲੇਗਾ ਇਸ ਇਹ ਪੇਪਰ ਦੇਣ ਦਾ, ਇਹ ਐਗਜ਼ਾਮ ਦੇਣ ਦਾ, ਉਹ ਕੁੱਲ ਨੱਬੇ ਮਿੰਟਾਂ ਦਾ ਹੋਵੇਗਾ, ਯਾਨੀ ਕਿ ਨੱਬੇ ਮਿੰਟਾਂ ਦਾ ਤੁਹਾਡਾ ਇਹ ਜੋ ਰਿਟਨ ਐਗਜ਼ਾਮ ਹੈ, ਇਹ ਹੋਵੇਗਾ। ਮਿਤੀ ਪੱਚੀ ਬਾਰਾਂ ਦੋ ਹਜ਼ਾਰ ਪੱਚੀ ਤੋਂ ਇਸ ਭਰਤੀ ਦੀ ਆਨਲਾਈਨ ਐਪਲੀਕੇਸ਼ਨਾਂ ਜਾਣੀਆਂ ਸਟਾਰਟ ਹੋ ਚੁੱਕੀਆਂ ਨੇ ਅਤੇ ਇਸ ਭਰਤੀ ਨੂੰ ਅਪਲਾਈ ਕਰਨ ਦੀ ਜੋ ਆਖਰੀ ਮਿਤੀ ਹੈ, ਉਹ ਦਸ ਇੱਕ ਦੋ ਹਜ਼ਾਰ ਛੱਬੀ ਤੱਕ ਦੀ ਹੋਵੇਗੀ। ਹੁਣ ਗੱਲ ਕਰ ਲੈਂਦੇ ਹਾਂ ਕਿ ਇਸ ਭਰਤੀ ਨੂੰ ਅਪਲਾਈ ਕਿਵੇਂ ਕਰਨਾ ਹੈ। ਇਸ ਭਰਤੀ ਨੂੰ ਅਪਲਾਈ ਕਰਨ ਦੇ ਲਈ ਸਭ ਤੋਂ ਪਹਿਲਾਂ ਤਾਂ ਜੋ ਸਭ ਤੋਂ ਪਹਿਲੇ ਨੰਬਰ ਆਪਸ਼ਨ ਤੇ ਲਿੰਕ ਹੈ, ਉਸ ਦੇ ਉੱਪਰ ਕਲਿੱਕ ਕਰਨਾ ਹੈ। ਉਸ ਦੇ ਉੱਪਰ ਕਲਿੱਕ ਕਿਵੇਂ ਕਰਨਾ ਹੈ, ਮੈਂ ਤੁਹਾਨੂੰ ਦੱਸ ਦਿੰਦਾ ਹਾਂ ਵੀ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ Full Notification P D F ਮਿਲ ਜਾਵੇਗਾ। ਉਸ ਦੇ ਵਿੱਚ ਤੁਸੀਂ ਇਹ ਪੇਜ ਦੇ ਉੱਪਰ ਚਲੇ ਜਾਇਓ। ਇਹ ਪੇਜ ਦੇ ਉੱਪਰ ਜਦੋਂ ਜਾਓਗੇ ਤਾਂ ਇਹ ਜੋ ਪਹਿਲੇ ਨੰਬਰ ਵਾਲਾ ਲਿੰਕ ਹੈ, ਇਸ ਦੇ ਉੱਪਰ ਕਲਿੱਕ ਕਰਨਾ ਹੈ, ਤਾਂ ਤੁਹਾਡੇ ਸਾਹਮਣੇ ਇਹਨਾਂ ਦੀ ਜੋ ਅਫੀਸ਼ੀਅਲ ਵੈਬਸਾਈਟ ਹੈ ਅਪ੍ਰੈਂਟਿਸ ਦੀ, ਉਹ ਓਪਨ ਹੋ ਜਾਵੇਗੀ। ਉਸ ਤੋਂ ਬਾਅਦ ਤੁਸੀਂ ਸਟੂਡੈਂਟ ਰਜਿਸਟਰਡ ਜਾਂ ਲੌਗਇਨ ਲੌਗਇਨ ਸਿਲੈਕਟ ਕਰਨਾ ਹੈ। ਇਹ ਜੋ ਪਹਿਲੇ ਜਾਂ ਦੂਸਰੇ ਨੰਬਰ ਵਾਲਾ ਆਪਸ਼ਨ ਹੈ, ਇਹ ਲਿੰਕ ਦੇ ਉੱਪਰ ਤਾਂ ਸਿਰਫ ਤੁਸੀਂ ਆਪਣੀ ਇਕੱਲੀ ਰਜਿਸਟ੍ਰੇਸ਼ਨ ਕਰਨੀ ਹੈ। ਰਜਿਸਟ੍ਰੇਸ਼ਨ ਕਰਨ ਤੋਂ ਬਾਅਦ ਤੁਸੀਂ ਫਿਰ ਦੁਬਾਰਾ P D F ਦੇ ਉੱਪਰ ਆ ਜਿਓ ਅਤੇ ਜੋ ਤੀਸਰੇ ਨੰਬਰ ਵਾਲਾ ਲਿੰਕ ਹੈ, ਉਸ ਦੇ ਉੱਪਰ ਕਲਿੱਕ ਕਰ ਲਿਓ ਤੁਸੀਂ। ਉਸ ਦੇ ਉੱਪਰ ਕਲਿੱਕ ਕਰਨ ਤੋਂ ਬਾਅਦ ਤੁਹਾਨੂੰ ਐਡਵਰਟਾਈਜ਼ਮੈਂਟ ਦਿਖ ਜਾਵੇਗੀ। ਉੱਥੇ ਤੁਹਾਨੂੰ ਐਡਵਰਟਾਈਜ਼ਮੈਂਟ ਜੋ ਸਕਰੀਨ ਦੇ ਉੱਪਰ ਦਿਖ ਰਹੀ ਹੈ, ਉਹ ਐਡਵਰਟਾਈਜ਼ਮੈਂਟ ਦਿਖ ਜਾਵੇਗੀ। ਉਸ ਐਡਵਰਟਾਈਜ਼ਮੈਂਟ ਦੇ ਉੱਪਰ ਕਲਿੱਕ ਕਰਕੇ ਤੁਸੀਂ ਉਹ ਐਡਵਰਟਾਈਜ਼ਮੈਂਟ ਸਿਲੈਕਟ ਕਰ ਲੈਣੀ ਹੈ ਕਿ ਤੁਸੀਂ ਇਸ ਐਡਵਰਟਾਈਜ਼ਮੈਂਟ ਦੇ ਲਈ ਅਪਲਾਈ ਕਰ ਰਹੇ ਹੋ। ਉਸ ਤੋਂ ਬਾਅਦ ਤੁਸੀਂ ਰਜਿਸਟ੍ਰੇਸ਼ਨ ਮੌਕੇ ਜੋ ਆਪਦੀ ਈਮੇਲ ਆਈਡੀ ਦਿੱਤੀ ਹੈ, ਉਸ ਈਮੇਲ ਆਈਡੀ ਦੇ ਉੱਪਰ ਅਠਤਾਲੀ ਘੰਟਿਆਂ ਦੇ ਵਿੱਚ ਵਿੱਚ ਇਸ ਈਮੇਲ ਆਈਡੀ, ਜਿਵੇਂ ਕਿ info at the rate b f s i S S C dot com ਵੱਲੋਂ ਈਮੇਲ ਪ੍ਰਾਪਤ ਹੋਵੇਗੀ। ਉਸ ਈਮੇਲ ਆਈਡੀ ਦੇ ਵਿੱਚ, ਈਮੇਲ ਦੇ ਵਿੱਚ ਇੱਕ ਲਿੰਕ ਹੋਵੇਗਾ। ਉਸ ਲਿੰਕ ਦੇ ਉੱਪਰ ਕਲਿੱਕ ਕਰਨ ਤੋਂ ਬਾਅਦ ਤੁਹਾਨੂੰ ਫਾਈਨਲ ਐਪਲੀਕੇਸ਼ਨ ਸਬਮਿਟ ਕਰਨੀ ਹੋਵੇਗੀ। ਫਾਈਨਲ ਐਪਲੀਕੇਸ਼ਨ ਦੇ ਵਿੱਚ ਤੁਸੀਂ ਆਪਣਾ ਸਾਰਾ ਬਾਇਓਡਾਟਾ ਸਹੀ ਸਹੀ ਫਿਲ ਕਰਨਾ ਹੈ, ਕੋਈ ਵੀ ਮਿਸਟੇਕ ਨਹੀਂ ਕਰਨੀ। ਆਪਣੇ ਸਰਟੀਫਿਕੇਟਸ ਦੇ ਪੀਡੀਐਫ ਅਪਲੋਡ ਕਰਨੇ ਨੇ, ਆਪਣੀ ਪਾਸਪੋਰਟ ਸਾਈਜ਼ ਫੋਟੋ ਅਪਲੋਡ ਕਰਨੀ ਹੈ ਅਤੇ ਆਪਣੇ ਸਿਗਨੇਚਰ ਅਪਲੋਡ ਕਰਨੇ ਨੇ। ਡਾਕੂਮੈਂਟਸ ਅਪਲੋਡ ਕਰਨ ਤੋਂ ਬਾਅਦ ਤੁਹਾਡੇ ਤੋਂ ਤੁਹਾਡਾ ਜ਼ੋਨ ਪੁੱਛਿਆ ਜਾਵੇਗਾ ਕਿ ਕਿਹੜੇ ਜ਼ੋਨ ਲਈ ਤੁਸੀਂ ਅਪਲਾਈ ਕਰ ਰਹੇ ਹੋ, ਯਾਨੀ ਕਿ ਕਿਹੜੇ ਸਟੇਟ ਦੇ ਲਈ ਤੁਸੀਂ ਅਪਲਾਈ ਕਰ ਰਹੇ ਹੋ। ਉਹ ਤੁਸੀਂ ਆਪਣਾ ਸਟੇਟ ਸਿਲੈਕਟ ਕਰ ਲਿਓ ਅਤੇ ਸਾਰਾ ਕੁਝ ਕਰਨ ਤੋਂ ਬਾਅਦ ਤੁਹਾਡੇ ਐਗਜ਼ਾਮੀਨੇਸ਼ਨ ਫੀ ਭਰਨ ਦਾ ਜੋ ਫਾਰਮ ਹੈ, ਉਹ ਓਪਨ ਹੋ ਜਾਵੇਗਾ। ਐਗਜ਼ਾਮੀਨੇਸ਼ਨ ਫੀ ਤੁਹਾਨੂੰ ਮੈਂ ਦੱਸ ਦਿੰਦਾ ਹਾਂ ਵੀ ਕਿੰਨੀ ਹੋਵੇਗੀ ਇਸ ਭਰਤੀ ਦੇ ਲਈ। ਪਰਸਨ ਵਿਦ ਡਿਸੇਬਿਲਿਟੀਜ਼, ਯਾਨੀ ਕਿ ਹੈਂਡੀਕੈਪਡ ਪਰਸਨਸ ਲਈ ਚਾਰ ਸੌ ਰੁਪਏ ਹੋਵੇਗੀ ਪਲੱਸ ਜੀਐਸਟੀ। ਐਸਸੀ ਐਸਟੀ ਲਈ ਅਤੇ ਵੂਮਨ ਕੈਂਡੀਡੇਟਸ ਲਈ ਛੇ ਸੌ ਰੁਪਏ ਪਲੱਸ ਜੀਐਸਟੀ ਹੋਵੇਗੀ ਅਤੇ ਬਾਕੀ ਸਾਰੇ ਕੈਂਡੀਡੇਟਸ ਲਈ ਅੱਠ ਸੌ ਰੁਪਏ ਪਲੱਸ ਜੀਐਸਟੀ ਫੀਸ ਹੋਵੇਗੀ। ਅਪਲਾਈ ਕਰਨ ਤੋਂ ਬਾਅਦ ਤੁਸੀਂ ਇਹਨਾਂ ਦੀ ਜੋ ਅਫੀਸ਼ੀਅਲ ਵੈਬਸਾਈਟ ਹੈ bank of india dot bank dot in ਦੇ ਉੱਪਰ ਇਸ ਭਰਤੀ ਦੇ ਲਈ ਹੋਣ ਵਾਲੇ ਐਗਜ਼ਾਮ ਦੀ date regularly time to time ਉਸ ਦਾ ਨੋਟੀਫਿਕੇਸ਼ਨ ਚੈੱਕ ਕਰਦੇ ਰਹਿਣਾ ਹੈ, ਕਿਉਂਕਿ ਜੋ ਆਨਲਾਈਨ ਰਿਟਨ ਐਗਜ਼ਾਮ ਹੋਣਾ ਹੈ, ਉਸ ਦਾ ਜੋ ਨੋਟੀਫਿਕੇਸ਼ਨ ਆਵੇਗਾ, ਉਸ ਦੀ ਡੇਟ ਆਵੇਗੀ, ਉਹ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਇਹ ਜੋ ਹੈ bank of india dot bank dot in ਦੇ ਉੱਪਰ ਹੀ ਜਾਰੀ ਕੀਤੀ ਜਾਵੇਗੀ, ਯਾਨੀ ਕਿ ਪਬਲਿਸ਼ ਕੀਤੀ ਜਾਵੇਗੀ। ਤਾਂ ਜੀ, ਇਹ ਸੀ ਸਾਰੀ ਜਾਣਕਾਰੀ ਬੈਂਕ ਆਫ ਇੰਡੀਆ ਦੀ ਭਰਤੀ ਦੋ ਹਜ਼ਾਰ ਪੱਚੀ-ਛੱਬੀ ਬਾਰੇ। ਵੀਡੀਓ ਦੇ ਵਿੱਚ ਦੱਸੀ ਗਈ ਜਾਣਕਾਰੀ ਕਿਵੇਂ ਦੀ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਜੀ। ਜੇਕਰ ਕਿਸੇ ਵੀਰ ਭੈਣ ਦਾ ਕੋਈ ਸਵਾਲ ਹੈ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਪੁੱਛ ਸਕਦੇ ਹੋ। ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਕਰਕੇ, ਹਾਈ ਪੁਆਇੰਟਸ ਦੇ ਕੇ ਸ਼ੇਅਰ ਜ਼ਰੂਰ ਕਰ ਦਿਓ ਜੀ। ਚਲੋ ਜੀ, ਮਿਲਦੇ ਹਾਂ ਅਗਲੀ update ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ ਜੀ।